World Cancer Care Charitable Society ਦੇ ਚੇਅਰਮੈਨ ਅਤੇ ਐਮਬੈਸਡਰ ਕੁਲਵੰਤ ਸਿੰਘ ਧਾਲੀਵਾਲ ਜੀ ਨੂੰ ਹਰ ਕੋਈ ਜਾਣਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕੈਂਸਰ ਦੀ ਰੋਕਥਾਮ ਦੇ ਲਈ ਅਨੇਕਾਂ ਹੀ ਉਪਰਾਲੇ ਕੀਤੇ ਜਾਂਦੇ ਨੇ ਤੇ ਹਾਲ ਹੀ ਦੇ ਵਿੱਚ ਉਹ Canada ਫੇਰੀ ਤੇ ਆਏ ਹੋਏ ਹਨ ਤੇ ਉਹ ਅੱਜ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਤੇ ਆਓ ਹੁਣ ਜਾਣਦੇ ਹਾਂ ਕਿ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਦੇ ਵਿੱਚ ਕੀ ਕੁਝ ਕਿਹਾ ਗਿਆ। World Cancer Care Charitable Society ਦੇ ਚੇਅਰਮੈਨ ਅਤੇ ਗਲੋਬਲ ਐਮਬੈਸਡਰ ਕੁਲਵੰਤ ਸਿੰਘ ਧਾਲੀਵਾਲ ਜੀ Canada ਫੇਰੀ ਤੇ ਆਏ ਹੋਏ ਹਨ ਅਤੇ ਉਹ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਡੇ ਇਕੱਠ ਨੂੰ ਸੰਬੋਧਨ ਕੀਤਾ। ਕੁਲਵੰਤ ਸਿੰਘ ਧਾਲੀਵਾਲ ਨੇ ਸੰਤਾਲੀ ਸਾਲ ਦੀ ਉਮਰ ਵਿੱਚ ਕਾਰੋਬਾਰ ਤੋਂ ਜਲਦੀ ਸੇਵਾ ਮੁਕਤੀ ਲੈ ਲਈ ਅਤੇ ਆਪਣੀ ਬਾਕੀ ਦੀ ਜ਼ਿੰਦਗੀ ਕੈਂਸਰ ਦੀ ਰੋਕਥਾਮ, ਖਾਤਮੇ ਅਤੇ ਇਲਾਜ ਲਈ ਦਾਨ ਕਰਨ ਦਾ ਫੈਸਲਾ ਕੀਤਾ। ਫਿਲਹਾਲ ਧਾਲੀਵਾਲ ਸਾਹਿਬ ਕੈਂਸਰ ਨਾਲ ਲੜਨ ਲਈ ਪੂਰਾ ਸਮਾਂ ਕੰਮ ਕਰਨ ਲਈ ਆਪਣੇ ਯਤਨਾਂ ਦੀ ਅਗਵਾਈ ਕਰ ਰਹੇ ਹਨ। ਡਿਕਸੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਰਪਾਲ ਸਿੰਘ ਜੀ ਅਤੇ ਪਰਮ ਸਿੱਧੂ, ਭਜਨ ਸਿੰਘ ਥਿੰਦ ਅਤੇ ਹੋਰ ਕਮੇਟੀ ਮੈਂਬਰਾਂ ਵੱਲੋਂ ਕੁਲਵੰਤ ਧਾਲੀਵਾਲ ਜੀ ਨੂੰ ਸਨਮਾਨਿਤ ਕੀਤਾ ਗਿਆ। ਇਸ ਖਾਸ ਮੌਕੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕੁਲਵੰਤ ਧਾਲੀਵਾਲ ਜੀ ਦਾ ਧੰਨਵਾਦ ਕੀਤਾ ਅਤੇ ਲੋਕਾਂ ਨੂੰ ਕਿਹਾ ਕਿ ਕੈਂਸਰ ਨਾਲ ਲੜਨ ਲਈ ਪੰਜਾਬ ਵਿੱਚ ਹੋਰ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਅਤੇ ਕਈ ਥਾਵਾਂ ਤੇ ਕੈਂਪ ਲਗਾਉਣੇ ਚਾਹੀਦੇ ਹਨ।
ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਇਹ ਕੈਂਸਰ ਪ੍ਰਤੀ ਕੈਂਪ ਲਾਉਂਦੇ ਹਨ। ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਪਿੰਡਾਂ ਵਿੱਚ ਵੀ ਇਹੋ ਜਿਹੇ ਕੈਂਪ ਲਵਾਇਆ ਕਰੀਏ, ਕਿਉਂਕਿ ਇਹ ਸਾਡੇ ਫਰਜ਼ ਬਣਦੇ ਹਨ ਵੀ ਅਸੀਂ ਉੱਥੇ ਦੇ ਬੱਚੇ, ਬਜ਼ੁਰਗ ਕੈਂਸਰ ਤੋਂ ਕਿੱਦਾਂ ਬਚਾਉਣੇ ਹਨ। ਅਸੀਂ ਸਮੂਹ ਓਂਟਾਰੀਓ ਖਾਲਸਾ ਦਰਬਾਰ ਦੇ ਸੇਵਾਦਾਰਾਂ ਵੱਲੋਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਸਿੱਖ ਕੌਮ ਮਨੁੱਖਤਾ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਕੈਂਪ ਲਾਈ ਜਾਣ।
ਮੀਡੀਆ ਨਾਲ ਗੱਲਬਾਤ ਕਰਦਿਆਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਡਿਕਸੀ ਗੁਰੂ ਘਰ ਆ ਕੇ ਇਹ ਦੇਖ ਕੇ ਬਹੁਤ ਚੰਗਾ ਲੱਗਿਆ ਕਿ ਇੱਥੇ ਵੀ ਸਿੱਖਾਂ ਵਿੱਚ ਆਪਣੇ ਧਰਮ ਪ੍ਰਤੀ ਉਹੀ ਭਾਵਨਾ ਹੈ ਜੋ ਪੰਜਾਬ ਦੇ ਵਿੱਚ ਹੈ, ਕਿਉਂਕਿ ਸਿੱਖ ਕੌਮ ਗੁਰੂ ਦੇ ਲੰਗਰ ਲਾਉਣ ਵਾਲੀ ਕੌਮ ਹੈ। ਉਹਨਾਂ ਸਾਰਿਆਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਦਦ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਲੋਕਾਂ ਨੂੰ ਧਰਮ ਦੇ ਨਾਲ-ਨਾਲ ਮਨੁੱਖਤਾ ਦੀ ਵੀ ਸੇਵਾ ਕਰਨੀ ਚਾਹੀਦੀ ਹੈ। ਧਾਲੀਵਾਲ ਸਾਹਿਬ ਨੇ ਕਿਹਾ ਕਿ ਪੰਜਾਬ ਵਿੱਚ ਗਰੀਬ ਲੋਕਾਂ ਨੂੰ ਦਵਾਈ ਨਹੀਂ ਮਿਲਦੀ, ਕਿਉਂਕਿ ਕਈ ਹੋਰ ਲੋਕ ਉਹਨਾਂ ਦੀ ਦਵਾਈ ਖਾ ਜਾਂਦੇ ਨੇ। ਉਹਨਾਂ ਸਾਦੇ ਵਿਆਹ ਅਤੇ ਸਾਦੇ ਭੋਗ ਪਾਉਣ ਲਈ ਵੀ ਗੱਲ ਕੀਤੀ ਅਤੇ ਕਿਹਾ ਕਿ World Cancer Care Charitable Society ਹਰ ਵੇਲੇ ਲੋਕਾਂ ਦੀ ਮਦਦ ਲਈ ਖੜੀ ਹੈ, ਕਿਉਂਕਿ ਸਾਡੇ ਵੱਲੋਂ ਦਵਾਈ ਦੇ ਲੰਗਰ ਲਗਾਏ ਜਾਂਦੇ ਹਨ।
ਅ, ਮੇਰੇ ਅੱਜ ਬਹੁਤ ਵੱਡੇ ਭਾਗ ਹੈ ਜੀ, ਮੈਂ ਗੁਰਦੁਆਰਾ ਸਾਹਿਬ ਟੋਰਾਂਟੋ ਦੇ ਵਿੱਚ ਖਾਲਸਾ ਦਰਬਾਰ ਜੀ, ਅੰਟਾਰੀਓ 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 ਖਾਲਸਾ ਦਰਬਾਰ ਦੇ ਵਿੱਚ ਸਾਡਾ ਸਿੱਖ ਜਿੱਥੇ ਵੀ ਜਾਂਦਾ ਨਾ, ਮੈਂ ਵਰਲਡ ਕੈਂਸਰ ਨੇ ਮੈਨੂੰ ਸਾਰੀ ਦੁਨੀਆ ਘੁਮਾਤੀ। ਮੈਂ ਇਹ ਹਮੇਸ਼ਾ ਕਹਿਣਾ ਗੱਲ, ਸਿੱਖ ਆਪਦਾ ਘਰ ਬਾਅਦ ਚ ਬਣਾਉਂਦਾ, ਗੁਰੂ ਦਾ ਘਰ ਪਹਿਲਾਂ ਬਣਾਉਂਦਾ। ਬਹੁਤ ਹੀ ਸੋਹਣਾ ਪ੍ਰਬੰਧ ਹੈ, ਪੀਸਫੁਲ, ਜੋ ਗੁਰੂ ਦੇ ਆਦੇਸ਼ਾਂ ਤੇ ਚੱਲ ਰਿਹਾ, ਜੋ ਗੁਰੂ ਸਾਹਿਬ ਕਹਿ ਰਿਹਾ ਇਹ ਕਮੇਟੀ ਉਹ ਕਰ ਰਹੀ ਹੈ। ਮੇਰਾ ਬੜਾ ਮਨ ਖੁਸ਼ ਹੋਇਆ। ਮੈਂ ਆਪਦਾ ਘਰ ਆਪ ਠੀਕ ਕਰਨਾ ਹੈ ਕਿ ਗੁਆਂਢੀ ਨੇ ਨਹੀਂ, ਆ ਮੈਂ ਆਪਦਾ ਆਪ ਠੀਕ ਕਰਨਾ ਹੈ। ਆਓ ਮਿਲ ਕੇ ਆਪਣੀ ਸਿੱਖ ਕੌਮ ਨੂੰ ਅੱਗੇ ਨੂੰ ਲੈ ਕੇ ਚੱਲੀਏ ਯਾਰ, ਰੋਲੋ ਨਾ ਆਪਾਂ। ਆਪਾਂ ਨੂੰ ਗਾਂਹ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ, ਆਪਾਂ ਜਵਾਬਦੇਹ ਹਾਂ ਵੀ ਤੂੰ ਕੀ ਕੀਤਾ ਸੀ ਬਾਪੂ ਜੀ, ਤੇ ਤੂੰ ਆਪਦੀ ਸਾਰੀ ਜ਼ਿੰਦਗੀ ਲੰਘਾ ਲਈ। ਆਪਾਂ ਜ਼ਿੰਮੇਦਾਰ ਹੈ, ਬੱਚਿਆਂ ਨੂੰ ਗਲਤ ਰਾਹ ਨਾ ਪਾਈਏ, ਬੱਚਿਆਂ ਨੂੰ ਸਾਂਭੀਏ। ਜਿਹੜੇ ਨਵੇਂ ਬੱਚੇ ਆਏ ਆ ਯਾਰ, ਉਹ ਵੀ ਕੋਈ ਜ਼ਮੀਨ ਦਾ ਕਿੱਲਾ ਵੇਚ ਕੇ ਆਇਆ, ਆਪਣੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਬੇਟੀਆਂ ਨੂੰ ਗਲਤ ਰਸਤੇ ਨਾ ਪੈਣ ਦਈਏ। ਇੱਕ ਮੈਂ ਬੇਨਤੀ ਹਮੇਸ਼ਾ ਹੀ ਕਰਦਾ ਹੁੰਦਾ ਯਾਰ, ਮੇਰੀ ਇੱਕ ਇੰਟਰਵਿਊ ਬੜੀ ਵਾਇਰਲ ਹੋਈ ਸੀ, ਸਾਨੂੰ ਆਪਦੇ ਦਾਨ ਦੀ ਦਿਸ਼ਾ ਬਦਲਣੀ ਬਹੁਤ ਜ਼ਰੂਰੀ ਹੈ। Change the direction of your donation. ਸਾਡਾ ਪਚਾਨਵੇਂ ਪਰਸੈਂਟ ਦਾਨ ਧਰਮ ਨੂੰ ਜਾ ਰਿਹਾ। ਦੇਖੋ, ਮੈਂ ਪਵਿੱਤਰ ਥਾਂ ਤੇ ਖੜ੍ਹਾ ਗੁਰੂ ਸਾਹਿਬ ਦੀ ਹਾਜ਼ਰੀ 'ਚ, ਸਾਨੂੰ ਉਹਦੇ ਬਰਾਬਰ ਮਨੁੱਖਤਾ ਦੀ ਸੇਵਾ ਪੈਰਲਲ ਕਰਨੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਲੋਕ ਮਰ ਰਹੇ ਆ ਬਗੈਰ ਦਵਾਈ ਤੋਂ, ਠੀਕ ਹੈ। ਮੈਂ ਪੰਜਾਬ ਵਾਲੇ ਵੀਰਾਂ ਨੂੰ ਕਹਿ ਦਿੰਦਾ, ਤੁਸੀਂ ਗਰੀਬ ਦੀ ਦਵਾਈ ਵੀ ਖਾ ਜਾਂਦੇ ਆ ਤੇ ਮੁੜ ਕੇ ਸੜਕ ਤੇ ਛਬੀਲ ਲਾ ਕੇ ਬਹਿ ਜਾਂਦੇ ਆ। ਉਹਦੀ ਦਵਾਈ ਰਹਿਣ ਦਿਓ, ਛਬੀਲ ਦੀ ਲੋੜ ਨਹੀਂ ਗੀ, ਉਹਦੀ ਦਵਾਈ ਨਾ ਖਾਓ। ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਤਹਿਤ ਕਰੋੜਾਂ ਰੁਪਏ ਦੀ ਦਵਾਈ ਆਉਂਦੀ ਹੈ, ਆਮ ਵੇਚ ਦਿੰਦੇ ਆ, ਸਰਕਾਰੀ ਹਸਪਤਾਲ 'ਚ ਕਿਸੇ 'ਚ ਦਵਾਈ ਨਹੀਂ ਹੁੰਦੀ, ਤੇ ਫਿਰ ਕਹਿੰਦੇ ਆ ਉਹ ਦੁਕਾਨ ਤੋਂ ਲੈ ਆ ਜਿਹਨੂੰ ਵੇਚੀ ਹੁੰਦੀ ਹੈ, ਠੀਕ ਹੈ। ਤੇ ਕੀ ਬਣੇਗਾ ਉਸ ਕੌਮ ਦਾ ਜਿਹੜੇ ਗਰੀਬ ਦੀ ਦਵਾਈ ਖਾ ਜਾਂਦੇ ਆ? ਤੇ ਕਿਸੇ ਸਾਡੇ ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲ੍ਹੇ ਸੀ ਤਰਨਤਾਰਨ 'ਚ, ਤੇ ਕੀਰਤਪੁਰ ਸਾਹਿਬ ਦੇ ਵਿੱਚ ਇੱਕ ਮੁਸਲਮਾਨ ਬਾਦਸ਼ਾਹ ਸਾਡੇ ਗੁਰੂ ਸਾਹਿਬ ਤੋਂ ਦਵਾਈ ਲੈਣ ਆਇਆ ਸੀਗਾ। ਸਾਡੀ ਉਹ ਕੌਮ ਹੈ, ਭਾਈ ਕਨ੍ਹਈਆ ਦੇ ਵਾਰਸਾਂ ਅਸੀਂ। ਪਲੀਜ਼ ਮੇਰੀ ਬੇਨਤੀ ਪ੍ਰਵਾਨ ਕਰਿਓ, ਸ਼ਾਂਤੀ ਰੱਖਿਆ ਕਰੋ। ਤੇ ਮੈਨੂੰ ਅੱਜ ਇਸ ਗੁਰੂ ਘਰ ਤੋਂ ਬਹੁਤ ਕੁਝ ਸਿੱਖਣ ਨੂੰ, ਹਾਂ, ਇੱਕ ਸਾਦੇ ਵਿਆਹ ਤੇ ਸਾਦੇ ਮਰਨੇ, ਤੇ ਮਰਨੇ ਵੀ ਸਾਦੇ ਨਹੀਂ ਛੱਡੇ। ਉਹ ਪੈਸਾ ਬਚਾ ਕੇ ਆਪੋ ਆਪਣੇ ਪਿੰਡਾਂ ਤੇ ਲਾਇਆ ਕਰੋ ਨੋਬਲ ਕਾਜਸ ਲਈ। And world cancer care dot co dot in ਤੁਹਾਡੇ ਨਾਲ ਹੈ। ਅਸੀਂ ਤਾਂ ਲੱਗੇ ਆ ਜੀ, ਨਿਰੰਤਰ ਜਾਰੀ ਆ ਦਵਾਈ ਦੇ ਲੰਗਰ, ਜਿੰਨੀ ਮਰਜ਼ੀ ਲੈ ਲਓ, ਐਂ ਚੈੱਕਅਪ ਕਰ ਲਿਓ ਜਾ ਕੇ ਵੀ ਇਹ ਬੰਦਾ ਬੋਲ ਤਾਂ ਰਿਹਾ ਟੀਵੀ ਤੇ, ਕੀ ਮਿਲ ਵੀ ਰਹੀ ਹੈ। ਤੇ ਮੈਨੂੰ ਚੰਗਾ ਨਾ ਕਿਹਾ ਕਰੋ, ਲਾਸਟ ਦੀ ਲਾਈਨ ਸੁਣ ਲਓ, ਮੈਂ ਤਾਂ ਕੋਸ਼ਿਸ਼ ਕਰ ਰਿਹਾ, ਠੀਕ ਹੈ, ਪਰ ਮੇਰੀਆਂ ਗਲਤੀਆਂ ਕੱਢ ਕੇ ਮੇਰੀ ਝੋਲੀ 'ਚ ਪਾਇਆ ਕਰੋ। ਫਿਰ ਸੰਸਥਾ ਦੀ ਮੈਂ ਸਾਡੇ ਪੁੱਛੂੰਗਾ ਡਾਇਰੈਕਟਰ ਨੂੰ, ਸਾਡੇ ਸਟਾਫ ਨੂੰ ਪੁੱਛੂੰ ਵੀ ਇਹ ਗਲਤੀ ਕਿਉਂ ਹੋਈ, ਫਿਰ ਅਸੀਂ ਉਹਨੂੰ ਠੀਕ ਕਰਾਂਗੇ। ਕਈ ਲੋਕਾਂ ਨੂੰ ਲੋਕਾਂ ਨੂੰ ਪੰਪ ਦੇ ਦਈਏ ਨਾ, ਚੰਗਾ ਚੰਗਾ ਕਹੀ ਜਾਓ, ਉਹ ਖਿਆਲ ਨਹੀਂ ਕਰਦਾ। ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਪਾਇਆ ਕਰੋ ਤੇ ਚੰਗਾ ਨਾ ਕਿਹਾ ਕਰੋ।
ਬਰੈਂਪਟਨ ਤੋਂ ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੀ ਖਾਸ ਰਿਪੋਰਟ ਹਮਦਰਦ ਟੀਵੀ ਦੇ ਲਈ।